ਵੀ ਭਾਈ ਇਹ ਬਣ ਕੇ ਆਊ, ਇਹਦੀ ਕੋਈ ਪਾਣੀ ਦੇ ਨਿਕਾਸੀ ਦਾ ਹੱਲ ਨਹੀਂ ਹੈਗਾ, ਵੀ ਇਹ ਸਾਡੀਆਂ ਫਸਲਾਂ ਮਾਰਿਆ ਕਰੂਗਾ। ਦੇਖ ਭਾਈ, ਆਪਸ ਵਿੱਚ ਲੜਦੇ ਫਿਰਦੇ ਨੇਗੇ। ਇਹਨਾਂ ਤੋਂ ਬਣਦੀ ਕਾਰਵਾਈ ਕਰਨੀ ਚਾਹੀਦੀ ਆ। ਕਪਿਆਲ ਤੇ ਨੇ ਆ ਕੇ ਤਾਂ ਇਹਨਾਂ ਨੇ ਯਾਰ ਸਾਡੀਆਂ ਫਸਲਾਂ ਜਾਣ ਕੇ ਨੇ। ਇਹ ਕਹਿੰਦੇ ਸੂਆ ਚਲਾਓ, ਸੂਆ ਚਲਾਓ। ਉਹ ਭਾਈ ਲੈ ਜਾਓ ਆਪਦੇ ਕਣੀ, ਲੈ ਜਾਓ। ਅੱਜ ਕਿਉਂ ਨਾਲਾ ਬੰਦ ਕਰੀਆਂ ਨੇ ਗੱਲੋਂ? ਇਹ ਕਰਤੂਤ ਆ ਯਾਰ ਲੋਕਾਂ ਦੀ, ਇੱਕ ਦੂਜੇ ਨੂੰ ਮਾਰਨ ਤੇ ਲੱਗੇ ਹੋਏ ਨੇਗੇ। ਇਹ ਲੋਕਾਂ ਦਾ ਕੋਈ ਦੀਨ ਮਾਰ ਧਰਮ ਨਹੀਂ ਹੈਗਾ ਯਾਰ। ਦੋ ਚਾਰ ਜਣੇ ਹੁੰਦੇ ਨੇ ਮਲੰਗ ਜੇ।
ਇੱਕ ਬੰਤੇ ਦਾ ਸੋਨੀ, ਇਹ ਦੋ ਬੰਦਿਆਂ ਨੇ ਸੂਆ ਕਰਾਇਆ, ਮੇਰਾ ਲੱਖ ਰੁਪਈਆ ਦਾ ਨੁਕਸਾਨ ਕਰਤਾ।
ਆ ਹੁਣ ਆਪਦੀ ਕੁੜੀ ਦੇ ਨੱਤ ਦੇ ਦੇਣ ਯਾਰ ਸਾਡੇ ਸਾਹਮਣੇ।
ਤਸਵੀਰਾਂ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਸੂਏ ਦੇ ਵਿੱਚ ਪਾੜ ਪੈ ਜਾਂਦਾ। ਤਸਵੀਰਾਂ ਪਿੰਡ ਕਪਿਆਲ ਤੋਂ ਰਾਮਗੜ੍ਹ ਰੋਡ ਦੀਆਂ ਨੇ, ਜਿੱਥੇ ਸੂਏ ਦੇ ਵਿੱਚ ਪਾੜ ਪੈ ਜਾਣ ਦੇ ਨਾਲ ਭਾਰੀ ਫਸਲ ਦਾ ਨੁਕਸਾਨ ਹੋ ਜਾਂਦਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤਾਂ ਪਿੰਡ ਵਾਸੀ ਮੌਜੂਦ ਨੇ। ਤਾਂ ਜਿਹੜੇ ਸੂਏ ਦੇ ਵਿੱਚ ਪਾੜ ਪੈਂਦਾ, ਉਸ ਸੂਏ ਨੂੰ ਬੰਦ ਕੀਤਾ ਜਾ ਰਿਹਾ ਤੇ ਪਾਣੀ ਨੂੰ ਰੋਕਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਜਿੱਥੇ ਲਗਾਤਾਰ ਕੱਲ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪਾਣੀ ਪਿਆ ਤੇ ਕਿਸਾਨਾਂ ਦੇ ਵੱਲੋਂ ਨੱਕੇ ਨੂੰ ਬੰਦ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਸੂਏ ਦਾ ਪਾਣੀ ਓਵਰਫਲੋ ਹੋ ਜਾਂਦਾ ਹੈ। ਓਵਰਫਲੋ ਹੋਣ ਦੇ ਨਾਲ ਜਿਹੜਾ ਪਾਣੀ ਖੇਤਾਂ ਦੇ ਵੱਲ ਜਾ ਪੈਂਦਾ ਤਾਂ ਪਾੜ ਪੈ ਜਾਂਦਾ ਸੂਏ ਦੇ ਵਿੱਚ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਾਂ ਜਿਹੜਾ ਪਾਣੀ ਨੂੰ ਰੋਕਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੇਸੀਬੀ ਰਾਹੀਂ ਮਿੱਟੀ ਪਾਈ ਜਾ ਰਹੀ ਹੈ ਅਤੇ ਪਾਣੀ ਨੂੰ ਰੋਕਿਆ ਜਾ ਰਿਹਾ ਹੈ। ਇਹ ਸਾਰੇ ਮਸਲੇ ਨੂੰ ਲੈ ਕੇ ਪਿੰਡ ਵਾਸੀ ਕੀ ਕਹਿੰਦੇ ਨੇ, ਕੀ ਕਹਿ ਰਿਹਾ ਕਿਸਾਨ ਤੇ ਕੀ ਕਹਿੰਦੇ ਨੇ ਅਫਸਰ, ਤੁਸੀਂ ਵੀ ਸੁਣੋ।
ਕੀ ਨਾਮ ਹੈ ਜੀ?
ਮੇਰਾ ਨਾਮ ਜਗਸੀਰ ਸਿੰਘ ਜੱਗਾ, ਪਿੰਡ ਘਨੌੜ ਜੱਟਾ ਤੋਂ ਮੈਂ। ਮੇਰੇ ਕੋਲ ਸਿਰਫ ਚੌਦਾਂ ਏਕੜ ਜ਼ਮੀਨ ਆ ਗਈ, ਚੌਦਾਂ ਕਨਾਲ। ਇਹ ਮੈਂ ਬਾਰ੍ਹਵੇਂ ਮਹੀਨੇ ਦੀ ਪੱਚੀ ਤਰੀਕ ਤੋਂ ਹਰਪਾਲ ਚੀਮਾ, ਭਗਵੰਤ ਮਾਨ ਤੇ ਲੌਸਮੈਂਟ ਵੀ ਕੀਤੀ ਰੇਡੀਓ ਦੇ ਵਿੱਚ ਵੀ ਭਾਈ ਇਹ ਬਣ ਕੇ ਆਊ, ਇਹਦੀ ਕੋਈ ਪਾਣੀ ਦੇ ਨਿਕਾਸੀ ਦਾ ਹੱਲ ਨਹੀਂ ਹੈਗਾ, ਵੀ ਇਹ ਸਾਡੀਆਂ ਫਸਲਾਂ ਮਾਰਿਆ ਕਰੂਗਾ। ਇੱਧਰ ਕਰਕੇ ਦਿਖਾ ਦਿਓ, ਲਾਈ ਹੋਈ ਆ ਮੇਰੀ ਫਸਲ। ਪੰਜ ਹਜ਼ਾਰ ਰੁਪਈਆ ਦਵਾਈ ਆ ਬਾਈ ਜੀ, ਕੱਦੂ ਕਰਕੇ ਸੱਤ ਅੱਠ ਹਜ਼ਾਰ ਪੈ ਗਿਆ। ਇਹ ਲੋਕਾਂ ਨੇ ਜੀ ਘਾਣ ਕਰਕੇ ਸਾਡੀ ਫਸਲ ਤੋੜਤੀ। ਇਹ ਲੋਕਾਂ ਨੂੰ ਕਹਿਣੇ ਆ ਵੀ ਬਣਦੀ ਤੇ ਵੀ ਇਹ ਇਹ ਲੋਕ ਹੁਣ ਆਹ ਦੇਖ ਬਾਈ, ਆਪਸ ਵਿੱਚ ਲੜਦੇ ਫਿਰਦੇ ਨੇਗੇ। ਇਹਨਾਂ ਤੋਂ ਬਣਦੀ ਕਾਰਵਾਈ ਕਰਨੀ ਚਾਹੀਦੀ ਆ। ਕਪਿਆਲ ਤੇ ਨੇ ਆ ਕੇ ਸਾਡੇ ਕੋਲ ਸੂਆ ਤੋੜਤਾ, ਤੋੜ ਕੇ ਬੰਨ। ਇਹਨਾਂ ਤੇ ਬਣਦੀ ਕਾਰਵਾਈ ਕਰੋ। ਉਹ ਬਾਈ ਆ ਭਗਵੰਤ ਮਾਨ ਨੂੰ ਹਾਲਾਤ ਦਿਖਾਇਓ, ਕਿਹੜੇ ਕੱਲ ਚਮਚੇ ਬੋਲਦੇ ਤੇ ਇੱਕ ਮੇਰੇ ਪਿੰਡ ਵਾਲਾ ਬੰਤੇ ਸੋਨੀ ਕੈਲਾ ਉਹਦੇ ਲਵੇ ਤੀਹ ਚਾਲੀ ਕਿੱਲੇ ਠੱਗਾਂ ਦੀ ਜ਼ਮੀਨ ਆਈ ਹੋਈ ਆ ਲੁੱਟ ਲੁੱਟ ਕੇ, ਕੋਈ ਬੈਬੂ ਨਹੀਂ ਹੈਗੀ। ਉਹ ਬੰਦਿਆਂ ਨੇ ਸੂਆ ਚਲਵਾਇਆ ਜਾਣ ਕੇ ਫਸਲਾਂ ਮਾਰਨ ਵਾਸਤੇ। ਮੈਂ ਫੇਰ ਵੀ ਕਹਿਣਾ ਵੀ ਆਹ ਤਾਂ ਬਣਦੀ ਕਾਰਵਾਈ ਕਰੋ ਯਾਰ, ਜਿਹੜੇ ਬੰਦੇ ਸਾਡੀਆਂ ਫਸਲਾਂ ਮਾਰ ਰਹੇ ਨੇ। ਇਹੀ ਕਪਿਆਲ ਤੇ ਯਾਰ ਮਿਹਨਤੀ ਕਰਨ ਆਏ ਤੇ ਬਾਈ ਵਿੱਚ ਉਰੇ ਇਕੱਠ ਕਰਕੇ ਉਹ ਵੀ ਖੜਾ ਮੁੰਡਾ। ਇਹਨਾਂ ਨੇ ਯਾਰ ਸਾਡੀਆਂ ਫਸਲਾਂ ਜਾਣ ਕੇ ਨੇ, ਇਹ ਕਹਿੰਦੇ ਸੂਆ ਚਲਾਓ, ਸੂਆ ਚਲਾਓ। ਉਹ ਬਾਈ ਲੈ ਜਾਓ ਆਪਦੇ ਕਣੀ, ਲੈ ਜਾਓ। ਅੱਜ ਕਿਉਂ ਨਾਲਾ ਬੰਦ ਕਰੀਆਂ ਨੇ ਗੱਲਾਂ? ਇਹ ਕਰਤੂਤ ਆ ਯਾਰ ਲੋਕਾਂ ਦੀ, ਇੱਕ ਦੂਜੇ ਨੂੰ ਮਾਰਨ ਤੇ ਲੱਗੇ ਹੋਏ ਨੇਗੇ। ਇਹ ਲੋਕਾਂ ਦਾ ਕੋਈ ਦੀਨ ਮਾਨ ਧਰਮ ਨਹੀਂ ਹੈਗਾ, ਇੱਕ ਚਮਚਾਗਿਰੀ ਕਰਦੇ ਨੇ ਸਰਕਾਰ ਦੀ। ਸਾਨੂੰ ਕੋਈ ਚਮਚਾਗਿਰੀ ਦੀ ਲੋੜ ਨਹੀਂ। ਅਸੀਂ ਕਹਿੰਦੇ ਜੇ ਵਾਧੂ ਪਾਣੀ ਦੀ ਨਿਕਾਸੀ ਦਾ ਹੱਲ ਹੁੰਦਾ ਦੇਖ ਲਓ ਬਾਈ ਜੀ, ਜਦੋਂ ਨੂੰ ਪੰਜਾਹ ਸਾਲਾਂ ਨੂੰ ਪਾਣੀ ਥੱਲੇ ਜਾਊਗਾ। ਅਸੀਂ ਤਾਂ ਅੱਜ ਮੰਜਰ ਕਰਤੇ ਨਾ ਇਹਨਾਂ ਨੇ। ਇਹ ਯਾਰ ਦੋ ਚਾਰ ਜਣੇ ਹੁੰਦੇ ਨੇ ਮਲੰਗ ਜੇ।
ਇੱਕ ਬੰਤੇਗਾ ਸੋਨੀ, ਇਹ ਦੋ ਬੰਦਿਆਂ ਨੇ ਸੂਆ ਕਰਾਇਆ, ਮੇਰਾ ਲੱਖ ਰੁਪਈਆ ਦਾ ਨੁਕਸਾਨ ਕਰਤਾ।
ਦੇਖੋ ਵੀਰੇ, ਇਹ ਜਿਹੜਾ ਸੂਆ ਤੀ ਇਹ ਅਜੇ ਬਣ ਰਿਹਾ ਤੀ, ਇਹਨਾਂ ਨੇ ਪਾਣੀ ਹੁਣੇ ਛੱਡਤਾ। ਕੱਲ ਦਾ ਮੀਂਹ ਪੈਣ ਦੇ ਮੀਂਹ ਪੈ ਪਿਆ ਤੀ ਉੱਪਰ, ਉਦੋਂ ਬਾਅਦ ਸੂਆ ਛੱਡਤਾ ਇਹਨਾਂ ਨੇ, ਹਜੇ ਅਧੂਰਾ ਜਿਹਾ ਬਣਾ ਰਹੇ ਨੇ, ਮਸ਼ੀਨਾਂ ਵੀ ਖੜੀਆਂ ਨੇ। ਉਦੋਂ ਬਾਅਦ ਵੀਰੇ ਜਦੋਂ ਛੱਡਿਆ ਹੋਇਆ ਆਹ ਹੁਣ ਤੁਹਾਡੇ ਸਾਹਮਣੇ ਆ ਪਾੜ ਦੇਖੋ ਕਿੰਨਾ ਪੈ ਰਿਹਾ। ਪਿੱਛੇ ਵੀ ਬਹੁਤ ਨੁਕਸਾਨ ਕਰਿਆ ਬਾਈ, ਪਿੱਛੇ ਵੀ ਬਹੁਤ ਨੁਕਸਾਨ ਕਰਿਆ। ਜਾ ਕੇ ਪੌਦਾਂ ਦੇਖੋ ਕਿੰਨੀਆਂ ਖਰਾਬ ਹੋ ਰਹੀਆਂ ਨੇ ਸੱਬੀ ਦੀਆਂ, ਹੋਰ ਲੋਕਾਂ ਦੇ ਇਹਨਾਂ ਨਾਲ ਪਾਣੀ ਖੜਾਤਾ।
ਕੈ ਇੱਕ ਦਿਨਾਂ ਤੋਂ ਇਹ ਪਾਣੀ ਆਉਣ ਲੱਗਾ?
ਪਾਣੀ ਦੇ ਵੀਰੇ ਪਰਸੋਂ ਚੌਥੇ ਊਂ ਹੋ ਗਏ ਦਸ ਪੰਦਰਾਂ ਦਿਨ ਪਾਣੀ ਤਾਂ ਆਉਂਦੇ ਨੂੰ। ਪਿੱਛੇ ਪਹਿਲਾਂ ਲਾਈ ਗਏ ਤੇ ਜਦੋਂ ਮੀਂਹ ਪੈ ਪੈਣ ਲੱਗ ਗਿਆ, ਉਹਨਾਂ ਨੇ ਸਾਰੀਆਂ ਟਾਈਲਾਂ ਬੰਦ ਕਰਤੀਆਂ। ਇੱਕ ਬਲਵਿੰਦਰ ਆ ਬਾਈ ਸਾਡੇ, ਉਹਨੇ ਪ- ਦੇ ਦੇ ਐਪਲੀਕੇਸ਼ਨ, ਉਹਨੇ ਛੜਾਇਆ ਪਾਣੀ। ਸੰਤਪਾਲ ਨੇ, ਸਾਡੇ ਪਿੰਡ ਦਾ ਇੱਕ ਸੰਤਪਾਲ ਆ।
ਹੁਣ ਇਸ ਸੰਬੰਧੀ ਤੁਸੀਂ ਠੇਕ- ਅ, ਠੇਕੇਦਾਰ ਜਾਂ ਮਹਿਕਮੇ ਦੇ ਅਧਿਕਾਰੀਆਂ ਨਾਲ ਸੰਬੰਧੀ ਗੱਲ ਕਰੀ ਉਹਨਾਂ ਨਾਲ?
ਅਸੀਂ ਕਰੀਏ ਜੀ, ਉਹ ਕਹਿੰਦੇ ਨੇ ਬੰਦ ਕਰਤਾ, ਬੰਦ ਕਰਦੇ ਨਹੀਂ ਹੈਗੇ, ਚੱਕ ਦਿੰਦੇ ਨੇ ਉਹ।
ਕਦੋਂ ਦਾ ਕਹਿ ਰਹੇ ਨੇ ਤੁਹਾਨੂੰ ਬੰਦ ਕਰਿਆ?
ਅਸੀਂ ਤਾਂ ਕੱਲ ਦਾ ਕਹਿ ਰਹੇ ਹਾਂ ਵੀਰੇ।
ਤੇ ਹੁਣ ਨੁਕਸਾਨ ਕਿੰਨੇ ਕੁ ਫਸਲਾਂ ਦਾ ਔਰ ਕਿੰਨੇ ਕੁ-
ਨੁਕਸਾਨ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ, ਉਰੇ ਦੇਖ ਲਓ, ਉਧਰ ਦੇਖ ਲਓ ਜਾ ਕੇ।
ਸੌ ਦੋ ਸੌ ਏਕੜ ਦਾ ਨੁਕਸਾਨ ਹੋਊ ਜੀ ਸਾਡਾ।
ਜਿਹੜੀ ਜੀਰੀ ਲੱਗੀ ਹੋਈ ਆ ਉਹਦੇ ਵਿੱਚ ਪਾਣੀ ਫੁੱਲ ਜ਼ੋਰ ਨਾਲ ਪੈ
ਫੁੱਲ ਵੀਰੇ ਫੁੱਲ ਆ, ਸਾਰੀਆਂ ਪੌਦਾਂ ਖਰਾਬ ਹੋ ਗਈਆਂ।
ਟੁੱਟ ਰਿਹਾ ਹੈ, ਗਵਰਨਮੈਂਟ ਦਾ ਵੀ ਨੁਕਸਾਨ ਹੈ।
ਮੇਰਾ ਨਾਮ ਜੀ ਅਮਰਿੰਦਰ ਸਿੰਘ।
ਜੀ ਸਾਹਿਬ, ਅ, ਜਿਹੜੀ ਕਪਿਆਲ ਗੱਲਬਾਤ ਹੋਈ ਹੈ, ਅਨਕੰਪਲੀਟ ਸੂਏ ਕਾਰਨ ਕਿਸਾਨਾਂ ਦਾ ਵੱਡੇ ਪੱਧਰ ਤੇ, ਤੁਸੀਂ ਜਾ ਕੇ ਮੁਆਇਨਾ ਕੀਤਾ?
ਹਾਂਜੀ ਹਾਂਜੀ, ਮੈਂ ਮੌਕੇ ਤੇ ਗਿਆ ਸੀ ਉੱਥੇ ਤੇ ਉੱਥੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਤੇ ਇਹ ਪਾਣੀ ਜਿਹੜਾ ਕੱਲ ਜਿਹੜਾ ਪਿੱਛੇ ਸੂਆ ਜਿਹੜਾ ਹੈਗਾ, ਉਹ ਪਹਿਲਾਂ ਕਿਸਾਨਾਂ ਦੇ ਵਿਰੋਧ ਨਾਲ ਪ- ਪ- ਕਰਕੇ ਉਹਨਾਂ ਨੇ ਬੰਦ ਕਰਵਾਤਾ, ਬਣਨ ਨਹੀਂ ਦਿੱਤਾ। ਪਰ ਹੁਣ ਦੁਬਾਰਾ ਪ੍ਰਸ਼ਾਸਨ ਨਾਲ ਗੱਲ ਕਰਕੇ ਸੂਆ ਦਾ ਕੰਮ ਦੁਬਾਰਾ ਸ਼ੁਰੂ ਕੀਤਾ ਗਿਆ। ਤੇ ਕੱਲ ਮੀਂਹ ਆਣ ਕਰਕੇ ਉੱਪਰ ਪਾਣੀ ਦੀ ਨਾ ਲੋੜ ਹੋਣ ਕਰਕੇ ਲੋਕਾਂ ਨੇ ਮੋਗੇ ਬੰਦ ਕਰਤੇ, ਜਿਹੜਾ ਉਹਦਾ ਪਾਣੀ ਆ ਉਹ ਥੱਲੇ ਅ, ਥੱਲੇ ਚਲਾ ਗਿਆ, ਉੱਥੇ ਉਹ ਇਕੱਠਾ ਹੋ ਗਿਆ। ਹੁਣ ਤੁਹਾਡੇ ਸਾਹਮਣੇ ਦੇਖ ਲਓ, ਇੱਥੇ ਰੋਕ ਗਏ ਅਸੀਂ, ਸਾਰਾ ਪਾਣੀ ਮਤਲਬ ਪਿੱਛੋਂ ਬੰਦ ਕਰਾਤਾ।
ਸਹੀ ਹੈ ਜੀ ਸਾਹਿਬ, ਇਹ ਜੀ ਕੀ ਮਜਬੂਰੀ ਬਣ-
ਸਿਰਫ ਆਪਣਾ ਜਿਹੜਾ ਸਤਾਰਾਂ ਅਠਾਰਾਂ ਬੁਰਜੀ ਤੱਕ ਹੀ ਪਾਣੀ ਛੱਡਿਆ ਹੋਇਆ ਸੀ ਜੀ।
ਸਿਰਫ ਕੀ ਹੈ, ਜਦੋਂ ਮੀਂਹ ਕਰਕੇ ਜ਼ਿਆਦਾ ਪਾਣੀ ਹੋ ਗਿਆ, ਉਹਦੇ ਕਰਕੇ ਅੱਗੇ ਪਾਣੀ ਚਲਾ ਗਿਆ। ਅਦਰਵਾਈਜ਼ ਤੁਸੀਂ ਇਹ ਦੋ ਦਿਨ ਪਹਿਲਾਂ ਆ ਕੇ ਦੇਖਦੇ ਤਾਂ ਤੁਹਾਨੂੰ ਇੱਥੇ ਪਾਣੀ ਦੀ ਇੱਕ ਬੂੰਦ ਨਹੀਂ ਦਿਖਣੀ ਸੀ। ਹਾਂਜੀ।
ਤਾਂ ਬਾਰਿਸ਼ ਕਾਰਨ ਫਿਰ
ਪਾਣੀ ਅਸੀਂ ਜੀ ਮਤਲਬ ਪਿੱਛੋਂ ਹੁਣ ਬੰਦ ਕਰਾਤਾ ਤੇ ਉੱਥੇ ਪਰਮਾਨੈਂਟ ਇੱਕ ਬੰਦਾ, ਅਗਰ ਮੇਰੇ ਕੋਲ ਸਟਾਫ ਦੀ ਕਮੀ ਹੋਣ ਕਰਕੇ ਉਹ ਬੰਦੇ ਨੂੰ, ਸਟਾਫ ਨੂੰ ਉੱਪਰ ਲੈ ਕੇ ਆਉਣਾ ਪੈਂਦਾ, ਥੱਲੇ ਲਿਆਉਣਾ ਪੈਂਦਾ। ਉੱਥੇ ਜਦੋਂ ਜਾਂਦੇ ਆ, ਕੋਈ ਜਿਹੜੇ ਲੋਕ ਉੱਪਰ ਨੇ, ਜਿਨ੍ਹਾਂ ਨੂੰ ਪਾਣੀ ਚਾਹੀਦਾ, ਉਹ ਖੋਲ ਦਿੰਦੇ ਨੇ। ਠੀਕ ਹੈ, ਹੁਣ ਇੱਕ ਸਟਾਫ ਦਾ ਬੰਦਾ ਉੱਥੇ ਬਿਠਾਇਆ, ਦੋ ਮੇਰੇ ਨਾਲ ਨੇ ਤੇ ਹੁਣ ਅਸੀਂ ਬੰਦ ਕਰਾਉਂਦੇ ਆ। ਤੁਹਾਡੇ ਸਾਹਮਣੇ ਦੇਖ ਲਓ ਕਿ ਜਾ ਰਹੇ ਇੱਥੋਂ।
ਅਸਲ ਇਹਦਾ ਹੱਲ ਕਿਸ ਤਰੀਕੇ ਹੋ ਸਕਦਾ?
ਹਾਲੇ ਜਦ ਤੱਕ ਟੇਲ ਬਣੂਗੀ ਜੀ, ਇੱਕ ਨਿਕਾਸੀ ਇਹਦਾ ਟੇਲ ਬਣੂਗੀ, ਜਦੋਂ ਇਹਦੀ ਟੇਲ ਤੋਂ ਬਾਅਦ ਇਹਦਾ ਅ, ਉਸ ਹਿਸਾਬ ਨਾਲ ਪਾਣੀ, ਕਿਉਂਕਿ ਜਿਹੜਾ ਟੇਲਾਂ ਤੇ ਮੋਗੇ ਲੱਗਣਗੇ, ਉਹਦਾ ਪਾਣੀ ਜਿਹੜਾ ਫਾਲਤੂ ਆ ਉੱਥੇ ਇਕੱਠਾ ਹੋ ਜਾਂਦਾ। ਠੀਕ ਹੈ, ਹੁਣ ਇੱਥੇ ਮੋ- ਮੋਗੋ- ਮੋਗਿਆਂ 'ਚ ਵਧੀਆ ਪਾਣੀ ਲੈ ਰਹੇ ਆ। ਆਹ ਤੁਹਾਡੇ ਸਾਹਮਣੇ ਖਾਲ ਚੱਲ ਰਿਹਾ।
ਤੇ ਹੁਣ ਪਾਣੀ ਬੰਦ ਕਰ ਦਿੱਤਾ ਗਿਆ ਜੀ?
ਹਾਂਜੀ ਹਾਂਜੀ, ਹੁਣ ਹੈੱਡ ਤੋਂ ਬੰਦ ਕਰ ਦਿੱਤਾ ਗਿਆ।
ਤਾਂ ਕੰਟਰੋਲ ਹੈ ਸਥਿਤੀ?
ਤੇ ਹਾਲੇ ਕੰਟਰੋਲ ਹੈ ਜੀ। ਹਾਂਜੀ, ਹੁਣ ਸਥਿਤੀ ਕੰਟਰੋਲ ਹੈ ਤੇ ਸਾਡੇ ਨਾਲ ਇੱਥੇ ਅ, ਪੁਲਿਸ ਮੁਲਾਜ਼ਮ ਵੀ ਸੀ ਨਾਲ। ਠੀਕ ਆ, ਉਹਨਾਂ ਨਾਲ ਵੀ ਜਾ ਕੇ ਉੱਥੇ ਸਾਰਾ ਏਰੀਆ ਦੇਖਿਆ ਤੇ ਕੋਈ ਮਤਲਬ ਇਹੋ ਜਿਹੀ ਗੱਲ ਨਹੀਂ ਹੈ, ਠੀਕ ਆ, ਸਾਰਾ ਕੰਟਰੋਲ ਹੈ।
ਠੀਕ, ਓਕੇ।